ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੰਤ ਪਰੋਣੇ ਘਰ ਆਏ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ।
ਸੰਤ ਪਰੋਣੇ ਬਣ ਆਏ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ।
ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ। ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ। ਸੰਤ ਪਰੋਣੇ ਆਏ, ਸੰਤ ਪਰੋਣੇ ਆਏ।
ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ। ਧੰਨ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ।
ਸੰਤ ਪੈਰਾਂ ਬਾਝੋਂ ਚੱਲਣਾ, ਪੈਰਾਂ ਬਾਝੋਂ ਚੱਲਣਾ, ਪੈਰਾਂ ਬਾਝੋਂ ਚੱਲਣਾ,
ਪੈਰਾਂ ਬਾਝੋਂ ਚੱਲਣਾ, ਪੈਰਾਂ ਬਾਝੋਂ ਚੱਲਣਾ।
ਇਨ ਹੱਥੀਂ ਕਰਨਾ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ। ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ। ਇਹ ਅੱਖਾਂ ਬਾਝੋਂ ਦੇਖਣਾ,
ਅੱਖਾਂ ਬਾਝੋਂ ਦੇਖਣਾ,
ਅੱਖਾਂ ਬਾਝੋਂ ਦੇਖਣਾ, ਅੱਖਾਂ ਬਾਝੋਂ ਦੇਖਣਾ, ਇਨ ਕੰਨੀ ਸੁਣਨਾ
ਨੀ ਸੁਣਨਾ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ। ਕੰਨੀ ਸੁਣਨਾ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ।
ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ।
ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ। ਧੰਨ
ਸੰਤ ਪਰੋਣੇ ਆਏ, ਸੰਤ ਪਰੋਣੇ ਆਏ,
ਸੰਤ ਪਰੋਣੇ ਆਏ, ਸੰਤ ਪਰੋਣੇ ਆਏ।
ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ। ਜੀਭੋਂ ਬਾਝੋਂ
ਬੋਲਣਾ, ਜੀਵੈ ਬਾਝੋਂ ਬੋਲਣਾ, ਜੀਵੈ ਬਾਝੋਂ ਬੋਲਣਾ, ਜੀਵੈ ਬਾਝੋਂ ਬੋਲਣਾ।
ਤਨ ਜੀਵਤ ਮਰਨਾ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ। ਤਨ
ਜੀਵਤ ਮਰਨਾ ਜੀ,
ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ। ਧੰਨ ਭਾਗ ਉਹਨਾਂ ਦੇ ਜੀ,
ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ। ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ।
ਸੰਤ ਪਰੋਣੇ ਆਏ, ਸੰਤ ਪਰੋਣੇ ਆਏ,
ਸੰਤ ਪਰੋਣੇ।
ਆਏ, ਸੰਤ ਪਰੋਣੇ ਆਏ।
ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ।
ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ।
ਨਾਨਕ ਹੁਕਮ ਪਛਾਨ ਕੇ,
ਨਾਨਕ ਹੁਕਮ ਪਛਾਨ ਕੇ, ਨਾਨਕ ਹੁਕਮ ਪਛਾਨ ਕੇ।
ਜਈ ਖਸਮੀ ਮਿਲਣਾ ਜੀ, ਜਿਨ੍ਹਾਂ ਦੇ ਘਰ ਸੰਤ ਆਏ।
ਪਰੋਣੇ
ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ।
ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ।
ਸੰਤ ਪਰੋਣੇ ਆਏ, ਸੰਤ ਪਰੋਣੇ ਆਏ।
ਸੰਤ ਪਰੋਣੇ ਆਏ, ਸੰਤ ਪਰੋਣੇ ਆਏ।
ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ।
ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ।
ਧੰਨ ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ। ਜੈਕਾਰਾ ਕਾਂਚੀ ਵਾਲੇ ਦਾ।